ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਝੋਨੇ ਦੀ ਬਾਸਮਤੀ ਦੀ ਵਾਢੀ ਕਈ ਜਗ੍ਹਾ ਦੇ ਉੱਤੇ ਸਟਾਰਟ ਹੋ ਗਈ, ਵਿਰਲੀ ਟਾਵੀਂ ਬਾਸਮਤੀ ਕਾਫੀ ਅਗੇਤੀ ਸ਼ੁਰੂ ਹੋ ਗਈ ਸੀ ਅਤੇ ਮੰਡੀਆਂ 'ਚ ਕਾਫੀ ਬਾਸਮਤੀ ਆਈ ਹੋਈ ਹੈ ਇਸ ਟਾਈਮ। ਝੋਨੇ ਦੀ ਵਾਢੀ ਵੀ ਸ਼ੁਰੂ ਹੋ ਜਾਣੀ ਆ, ਇੱਕ ਅਕਤੂਬਰ ਤੋਂ ਮੰਡੀਆਂ ਚੱਲ ਪੈਣੀਆਂ ਨੇ। ਕੁਝ ਕੁ ਕਿਸਾਨ ਵੀਰਾਂ ਦੇ ਸਵਾਲ ਸੀਗੇ, ਖਾਸ ਤੌਰ 'ਤੇ ਜਿਵੇਂ ਪੀ ਆਰ ਇੱਕ ਸੌ ਛੱਬੀ ਬਾਰੇ ਪੁੱਛ ਲੈਂਦੇ, ਪੀ ਆਰ ਇੱਕ ਸੌ ਇਕੱਤੀ ਬਾਰੇ ਪੁੱਛ ਲੈਂਦੇ ਆ ਕਿ ਝੋਨਾ ਇਸ ਵਾਰ ਵਿਕੂਗਾ, ਜਾਂ ਕਈ ਕਿਸਾਨ ਵੀਰ ਥੱਲੇ ਕਮੈਂਟ ਕਰ ਦਿੰਦੇ ਕਿ ਝੋਨਾ ਵਿਕਣਾ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਿਸਾਨ ਵੀਰ, ਕਿਉਂਕਿ ਥੱਲੇ ਜਿਹੜੇ ਕਮੈਂਟ ਆਉਂਦੇ ਹੁੰਦੇ ਉਹਦੇ ਹਿਸਾਬ ਨਾਲ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ। ਸੋ ਬੇਨਤੀ ਆ ਕਿ ਕਿਰਪਾ ਕਰਕੇ ਸੁਣ ਲਿਆ ਜੇ ਧਿਆਨ ਨਾਲ ਗੱਲਬਾਤ। ਦੇਖੋ, ਆਪਾਂ ਹਾੜੀ ਸਾਉਣੀ ਫਸਲ ਆਪਦੀ ਪਾਲਦੇ ਮਿਹਨਤ ਨਾਲ, ਝੋਨੇ ਦੀ ਪਨੀਰੀ ਬੀਜੀ, ਉਹਨੂੰ ਪਾਲਿਆ, ਫਿਰ ਝੋਨਾ ਆਪਾਂ ਚਾਹੇ ਕੱਦੂ ਕਰਕੇ ਲਾਉਂਦੇ ਹਾਂ, ਚਾਹੇ ਆਪਾਂ ਸਿੱਧੀ ਬਿਜਾਈ ਕਰਦੇ ਹਾਂ, ਫਿਰ ਉਹਦੇ ਵਿੱਚ ਆਪਣੀ ਮਿਹਨਤ ਖਰਚਾ ਲੱਗਦਾ। ਫਿਰ ਆਪਾਂ ਫਸਲ ਨੂੰ ਪਾਲਦੇ ਹਾਂ, ਉਹ 'ਚ ਸਪਰੇਆਂ ਕਰਦੇ ਹਾਂ, ਰੇਹ ਪਾਉਂਦੇ ਹਾਂ ਸਮੇਂ ਸਮੇਂ 'ਤੇ, ਕੀਟਨਾਸ਼ਕ, ਉੱਲੀ ਨਾਸ਼ਕ, ਮਤਲਬ ਆਪਾਂ ਫਸਲ ਦੇ ਉੱਤੇ ਪੰਜ ਮਹੀਨੇ, ਚਾਰ ਮਹੀਨੇ, ਪੰਜ ਮਹੀਨੇ, ਛੇ ਮਹੀਨੇ ਖਰਚਾ ਹੁੰਦਾ ਰਹਿੰਦਾ, ਕਿਉਂਕਿ ਆਪਣਾ ਛੇ ਮਹੀਨੇ ਬਾਅਦ ਫਸਲ ਦੇ ਪੈਸੇ ਆਪਾਂ ਨੂੰ ਆਉਣੇ ਹੁੰਦੇ ਆ। ਉਹ 'ਤੇ ਆਪਾਂ ਪੂਰੀ ਟਿੱਲ ਲਾਉਂਦੇ ਹਾਂ, ਪੂਰੀ ਵਾਹ ਲਾਉਂਦੇ ਕਿ ਇਹਦਾ ਆਪਾਂ ਝਾੜ ਬਹੁਤ ਵਧੀਆ ਲਈਏ। ਦੂਸਰਾ ਪੱਖ ਜਿਵੇਂ ਮੌਸਮ ਦਾ ਆ ਜਾਂਦਾ, ਉਹ ਕੁਦਰਤ ਵੱਲੋਂ ਆਪਣਾ ਸਾਥ ਮਿਲਦਾ, ਕਿਉਂਕਿ ਕੁਦਰਤ ਨੇ ਵੀ ਜਿਹੜਾ ਹੈਗਾ ਬੈਲੈਂਸ ਰੱਖਣਾ ਹੁੰਦਾ। ਉਹਨਾਂ ਨੇ ਵੀ ਜਿਹੜਾ ਹੈਗਾ ਜਿਹੜੀ ਕੋਈ ਜੀਅ ਮਿਹਨਤ ਕਰਦਾ ਉਹਨੂੰ ਮਿਹਨਤ ਦਾ ਮੁੱਲ ਮਿਲਦਾ ਹੀ ਮਿਲਦਾ ਹੈਗਾ। ਹੁਣ ਗਾ ਗੱਲ ਇਹ ਹੁੰਦੀ ਕਿ ਜਦੋਂ ਆਪਣੀ ਫਸਲ ਵਾਢੀ 'ਤੇ ਆ ਜਾਂਦੀ ਨਾ, ਜਦੋਂ ਵਿਰਲੀ ਟਾਵੀਂ ਵਾਢੀ ਸ਼ੁਰੂ ਹੋ ਗਈ, ਜਿਵੇਂ ਹੁਣ ਸਪਰੇਅ ਦਾ ਚੱਲਦਾ ਨਾ, ਜਦੋਂ ਮਾੜੀ ਜਿਹੀ ਕਿਸੇ ਨੇ ਸਪਰੇਅ ਸ਼ੁਰੂ ਕਰ ਲਈ, ਤੇਲਾ ਆ ਗਿਆ ਜੀ ਜਾਂ ਸੁੰਡੀ ਆ ਗਈ ਜੀ, ਨਾਲ ਦੇ ਆਂਢੀ ਗੁਆਂਢੀ ਉਹ ਗਾਂਹ ਦੀ ਗਾਂਹ ਗਾਂਹ ਵੱਧਦਾ ਜਾਂਦਾ ਅਤੇ ਉਹ ਏਰੀਏ ਦੇ ਵਿੱਚ ਸਾਰੇ ਕਿਸਾਨ ਵੀ ਢੋਲੀਆਂ ਚੁੱਕ ਲੈਂਦੇ, ਸਪਰੇਆਂ ਕਰਨ ਲੱਗ ਪੈਂਦੇ। ਜਦੋਂ ਵਾਢੀ ਸ਼ੁਰੂ ਹੋ ਜਾਂਦੀ, ਫਿਰ ਨਾਲ ਆਪਾਂ ਨੂੰ ਕਾਹਲੀ ਪੈਣ ਲੱਗ ਪੈਂਦੀ ਕਿ ਫਲਾਨੇ ਨੇ ਵੱਢ ਲਈ, ਧਿਉਂਕੇ ਨੇ ਵੱਢ ਲਈ, ਕਿ ਆਪਾਂ ਵੀ ਜਿਹੜਾ ਹੈਗਾ ਝੋਨਾ ਵੱਢ ਲਈਏ। ਹਾਲਾਂਕਿ ਆਪਣੀ ਲਵਾਈ ਦਾ ਸਮਾਂ, ਆਪਣੀ ਕਿਸਮ ਕਿਹੜੀ ਆ, ਆਪਣੀਆਂ ਖਾਦਾਂ ਕਿੰਨੀਆਂ ਪਾਈਆਂ ਨੇ, ਆਪਣੀ ਜ਼ਮੀਨ ਕਿਹੜੇ ਤਰ੍ਹਾਂ ਦੀ ਹੈ, ਉਹਦੇ ਨਾਲ ਪੰਜ ਸੱਤ ਦਿਨ ਅੱਗੇ ਪਿੱਛੇ ਫਸਲ ਹੋ ਜਾਂਦੀ ਹੈ। ਕਈ ਵਾਰ ਕੀ ਕਰਦੇ ਆਪਾਂ, ਕਾਹਲ ਕਰਦੇ ਹਾਂ, ਝੋਨਾ ਵੱਢ ਲੈਂਦੇ ਹਾਂ ਅਤੇ ਜਦੋਂ ਮੰਡੀ ਲੈ ਕੇ ਜਾਂਦੇ ਹਾਂ ਤਾਂ ਉਹਦੇ ਵਿੱਚ ਮੋਇਸਚਰ ਆ ਉਹ ਵੱਧ ਆ ਜਾਂਦਾ। ਫਿਰ ਆਪਾਂ ਮੰਡੀ ਦੇ ਵਿੱਚ ਉਹਨੂੰ ਝੋਨੇ ਨੂੰ ਆਪਾਂ ਨੂੰ ਰੱਖਣਾ ਪੈਂਦਾ, ਖਿਲਾਰਨਾ ਪੈਂਦਾ। ਜਦੋਂ ਖਿਲਾਰਦੇ ਹਾਂ, ਫਿਰ ਉਹਦੀ ਜਿਹੜੀ ਬੋਲੀ ਲੱਗਣੀ ਆ ਜਾਂ ਉਹਦੀ ਖਰੀਦ ਹੋਣੀ ਆ, ਉਹਦੇ ਵਿੱਚ ਦੋ ਦਿਨ, ਚਾਰ ਦਿਨ, ਪੰਜ ਦਿਨ ਲੱਗ ਜਾਂਦੇ ਆ। ਉਹਦੇ ਨਾਲ ਜਿਹੜੇ ਹੋਰ ਕਿਸਾਨਾਂ ਨੇ ਜਿਹੜਾ ਝੋਨਾ ਵੱਢਿਆ ਹੁੰਦਾ, ਉੱਥੇ ਮੂਹਰੇ ਬ੍ਰੇਕਾਂ ਲੱਗ ਜਾਂਦੀਆਂ। ਜੇ ਮੰਨ ਲਓ ਇਸੇ ਤਰ੍ਹਾਂ ਹੀ ਆਪਣੀ ਜਿਣਸ ਖੇਤ ਦੇ ਆਪਣੀ ਮੋਇਸਚਰ ਵੱਧ ਵਾਲੀ ਆ ਗਈ, ਤਾਂ ਉੱਥੇ ਮੰਡੀ ਦੇ ਵਿੱਚ ਰੁਕ ਜਾਂਦਾ ਅਤੇ ਪਿੱਛੋਂ ਜਿਹੜਾ ਹੈਗਾ ਗਲੱਟ ਆ ਜਾਂਦਾ। ਸੋ ਜੇ ਆਪਾਂ ਇਹ ਆਪਦੀ ਜਿਹੜੀ ਫਸਲ ਉਹ ਸਹੀ ਮੋਇਸਚਰ 'ਤੇ ਵੱਢਾਂਗੇ, ਸਹੀ ਪਕਾ ਕੇ ਵੱਢਾਂਗੇ, ਇੱਕ ਤਾਂ ਉਹਦਾ ਫਾਇਦਾ ਹੋਊਗਾ ਕਿ ਉਹ ਦਾਣੇ ਦੀ ਕੁਆਲਿਟੀ ਹੈ ਜਿਹੜੀ ਜਦੋਂ ਖੜ੍ਹੀ ਫਸਲ ਪੱਕਦੀ ਆ, ਉਹਦੀ ਕੁਆਲਿਟੀ ਹੈ ਜਿਹੜੀ ਬਹੁਤ ਵਧੀਆ ਬਣਦੀ ਆ। ਦੂਸਰਾ, ਦਾਣੇ ਦਾ ਵਜਨ ਸਹੀ ਬਣਦਾ। ਇੱਕ ਤੁਸੀਂ ਹਰਾ ਦਾਣਾ ਵ ਵੱਢ ਲਿਆ, ਉਹਦੀ ਮਚਿਓਰਟੀ ਪੂਰੀ ਹਾਰਵੈਸਟ ਮਚਿਓਰਟੀ 'ਤੇ ਨਹੀਂ ਆਇਆ ਹੋਇਆ, ਤੁਸੀਂ ਮੰਡੀ ਲੈ ਗਏ, ਮੋਇਸਚਰ ਵੱਧ ਆ, ਜੇ ਉਹ ਤੁਲ ਗਿਆ ਉਹਦਾ ਵਜਨ ਵੱਧ ਆ ਜਾਂਦਾ। ਪਰ ਜਦੋਂ ਆਪਾਂ ਉਹਨੂੰ ਖਿਲਾਰਦੇ ਹਾਂ ਅਤੇ ਉਹਨੂੰ ਆਪਾਂ ਡਾਊਨ ਲੈ ਕੇ ਆਉਣਾ ਨਾ ਮੋਇਸਚਰ, ਫਿਰ ਉਹ ਜਿਹੜਾ ਖੜ੍ਹ ਕੇ ਪੱਕਣਾ ਉਹਦੇ ਨਾਲ ਤੁਹਾਡਾ ਵਜਨ ਘੱਟ ਜਾਂਦਾ, ਉਹਦਾ ਤੁਹਾਡਾ ਝਾੜ ਘੱਟ ਜਾਂਦਾ ਸਮਝ ਲਓ। ਇਹ ਚੀਜ਼ ਦਾ ਆਪਾਂ ਨੂੰ ਦੁੱਗਣਾ ਜਿਹੜਾ ਨੁਕਸਾਨ ਹੁੰਦਾ। ਇੱਕ ਤਾਂ ਆਪਾਂ ਨੂੰ ਉੱਥੇ ਵੇਟ ਕਰਨੀ ਪੈਂਦੀ ਹੈ, ਉੱਥੇ ਖਿਲਾਰਨਾ ਪੈਂਦਾ ਝੋਨਾ, ਦੂਸਰਾ ਉਹਦਾ ਵਜਨ ਘੱਟ ਜਾਂਦਾ। ਜੇ ਆਪਾਂ ਸਹੀ ਸਮੇਂ 'ਤੇ ਵੱਢਾਂਗੇ, ਸਹੀ ਫਿਜ਼ੀਓਲੋਜੀਕਲ ਮਚਿਓਰਟੀ, ਉਹ ਤੋਂ ਬਾਅਦ ਹਾਰਵੈਸਟ ਮਚਿਓਰਟੀ 'ਤੇ ਲਿਜਾ ਕੇ ਵੱਢਾਂਗੇ, ਸਤਾਰਾਂ ਪੁਆਇੰਟ ਸਤਾਰਾਂ ਪਰਸੈਂਟ ਮੋਇਸਚਰ 'ਤੇ ਵੱਢਾਂਗੇ, ਤਾਂ ਆਪਾਂ ਨੂੰ ਵਿਕਣ 'ਚ ਕੋਈ ਸਮੱਸਿਆ ਨਹੀਂ ਆਊ। ਦੂਸਰੀ ਗੱਲ ਕਿ ਜਿਹੜੀ ਖਰੀਦ ਆ, ਤੁਹਾਨੂੰ ਵੀ ਪਤਾ ਹੈ ਕਿ ਇਹ ਸਰਕਾਰੀ ਖਰੀਦ ਹੁੰਦੀ, ਸਰਕਾਰੀ ਏਜੰਸੀਆਂ ਖਰੀਦ ਕਰਦੀਆਂ ਨੇ, ਬਹੁਤ ਤਰ੍ਹਾਂ ਦੀਆਂ ਅਫਵਾਹਾਂ ਚੱਲਦੀਆਂ ਹੁੰਦੀਆਂ ਨੇ। ਸਰਕਾਰ ਵੱਲੋਂ ਜੇ ਕੋਈ ਆਇਆ ਹੋਵੇ, ਮਤਲਬ ਕੋਈ ਸਰਕਾਰ ਵੱਲੋਂ ਕੋਈ ਮੈਸੇਜ ਆਇਆ, ਕੋਈ ਸੁਨੇਹਾ ਆਇਆ, ਫਿਰ ਤਾਂ ਆਪਣੀ ਗੱਲ ਕਰਨੀ ਬਣਦੀ। ਵੈਸੇ ਆਪਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਕਿਸੇ ਕਿਸਮ ਦੇ ਜਿਹੜੇ ਹੈਗੇ ਆ ਕੋਈ ਗੱਲਾਂ ਬਾਤਾਂ ਚੱਲਦੀਆਂ ਕਿ ਝੋਨਾ ਵਿਕਣਾ ਨਹੀਂ ਜਾਂ ਕੋਈ ਉੱਥੇ ਖਰੀਦ ਨਹੀਂ ਹੋਣੀ ਗੀ, ਖਰੀਦ ਹੋਣੀ ਆ, ਸਰਕਾਰੀ ਖਰੀਦ ਹੋਣੀ ਆ, ਸਰਕਾਰ ਵੱਲੋਂ ਖਰੀਦਿਆ ਜਾਣਾ, ਸਰਕਾਰ ਵੱਲੋਂ ਜਿਹੜੇ ਪ੍ਰੋਪਰ ਪ੍ਰਬੰਧ ਕੀਤੇ ਜਾ ਰਹੇ ਆ। ਮੰਡੀਆਂ ਇੱਕ ਅਕਤੂਬਰ ਤੋਂ ਚੱਲ ਪੈਣੀਆਂ ਨੇ। ਬਸ ਕੋਸ਼ਿਸ਼ ਆਪਾਂ ਜਿਹੜੀ ਕਰਨੀ ਆ, ਆਪਾਂ ਇਹ ਕਰਨੀ ਕਿ ਆਪਾਂ ਸਹੀ ਮੋਇਸਚਰ 'ਤੇ ਆਪਦੀ ਫਸਲ ਵੱਢਣੀ ਆ, ਉਹਦੇ ਨਾਲ ਕੁਆਲਿਟੀ ਝਾੜ ਵੀ ਆਪਣਾ ਠੀਕ ਰਹਿੰਦਾ। ਜੇ ਆਪਾਂ ਖਲ ਗਿੱਲੀ ਜਿਹੜੀ ਫਸਲ ਆ ਉਹ ਲੈ ਜਾਂਗੇ ਤਾਂ ਉਹਦੇ ਵਿੱਚ ਆਪਾਂ ਨੂੰ ਦਿੱਕਤਾਂ ਆਉਣਗੀਆਂ, ਆਪਾਂ ਨੂੰ ਸਮੱਸਿਆਵਾਂ ਆਉਣਗੀਆਂ। ਕੋਈ ਵੀ ਕਿਸਮ ਹੋਵੇ, ਚਾਹੇ ਕੋਈ ਪੀ ਆਰ ਇੱਕ ਸੌ ਛੱਬੀ ਆ, ਇਕੱਤੀ ਆ, ਪੂਸਾ ਹੈ, ਸਾਰੀਆਂ ਕਿਸਮਾਂ ਦੀ ਜਿਹੜੀ ਖਰੀਦ ਹੋਣੀ, ਕੋਈ ਘਬਰਾਉਣ ਦੀ ਜ਼ਰੂਰਤ ਨਹੀਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।